ਆ ਗਿਆ, ਆ ਗਿਆ ਬਾਈ, ਆ ਗਿਆ।
ਹਾਂਜੀ। ਕੁਛ, ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਜਿਹੜਾ ਵਾ ਸਾਡਾ ਫੀਡ ਦਾ ਟਰੱਕ, ਚਾਰੇ ਦਾ ਟਰੱਕ ਉਹਨਾਂ ਨੇ ਭੇਜਿਆ, ਪਹਿਲੋਂ ਵੀ ਭੇਜੇ ਹਨ, ਉਹ ਪਹਿਲੋਂ ਵੀ ਸਾਰੇ ਪਿੰਡਾਂ ਵਿੱਚ ਵੰਡੇ ਸੀ। ਹੁਣ ਜਿਹੜੇ ਪਿੰਡ ਰਹਿੰਦੇ ਹਨ, ਉਹਨਾਂ ਵਿੱਚ ਅੱਜ ਟਰਾਲੀਆਂ ਲਗਾਉਣ ਰਹੇ ਹਾਂ। ਉਹ ਵੀ ਸਾਰੇ ਪਿੰਡਾਂ ਦੇ ਵਿੱਚ, ਪਾਣੀ ਦੇ ਵਿੱਚ ਜਾ ਕੇ ਜਿਹੜੇ ਪਿੰਡ ਰੁੜ੍ਹ ਗਏ ਹਨ, ਉਹਨਾਂ ਨੂੰ ਸਾਰਿਆਂ ਨੂੰ ਇਹ ਜਿਹੜਾ ਚਾਰਾ ਤੇ ਬਾਬਾ ਦੀ ਰਹਿਨੁਮਾਈ
ਭਾਜੀ।
ਫੜ ਕੇ ਬਾਬਾ ਜੀ ਦੇ ਜੋ ਕੁਝ ਉੱਥੇ ਵੀ ਲੱਗਿਆ ਸੀ, ਉਹਨਾਂ ਵੱਡੇ ਘਰਾਂ ਦੇ ਵਿੱਚ ਸਾਰਾ ਸਮਾਨ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਆਪਣਾ ਅਜਨਾਲੇ ਤੱਕ ਜ਼ਿਲ੍ਹਾ ਗੁਰਦਾਸਪੁਰ ਦੇ 328 ਪਿੰਡ ਜਿਹੜੇ ਨੇ ਉਹ ਇਹਦੀ ਲਪੇਟ 'ਚ ਆਏ ਨੇ ਤੇ ਸਾਰੇ ਪੰਜਾਬ ਦੇ ਵਿੱਚ ਤੇ ਕਰੀਬ 6 ਲੱਖ ਏਕੜ ਜਿਹੜੀ ਫਸਲ ਬਰਬਾਦ ਹੋ ਗਈ ਹੈ। ਤੇ 1500 ਪਿੰਡ ਜਿਹੜੇ ਪੰਜਾਬ ਦੇ ਨੇ ਉਹ ਇਸ ਲਪੇਟ 'ਚ ਆਏ ਨੇ। ਤੇ ਮਹਾਰਾਸ਼ਟਰ ਦੀ ਧਰਤੀ ਤੋਂ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਗੁਰਦੁਆਰਾ ਲੰਗਰ ਸਾਹਿਬ ਤੋਂ ਉਹ ਸੰਗਤਾਂ ਦਾ ਦਰਦ ਦੇਖ ਕੇ ਮਹਾਰਾਸ਼ਟਰ ਦੀ ਧਰਤੀ ਤੋਂ ਸੰਗਤਾਂ ਵਾਸਤੇ ਪੱਠੇ ਦੇ ਚਾਰੇ ਦੀ ਬਹੁਤ ਲੋੜ ਹੈ ਡੰਗਰਾਂ ਨੂੰ, ਉਹ ਭੇਜ ਰਹੇ ਨੇ। ਤਰਪਾਲਾਂ ਵੀ ਨੇ, ਹੋਰ ਸੁੱਕੀ ਰਸਦ ਹੈ ਤੇ ਹੋਰ ਵੀ ਸੰਗਤਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ। ਉੱਥੋਂ ਤੱਕ ਕਿ ਮਹਾਂਪੁਰਸ਼ਾਂ ਨੇ ਪੰਜ ਛੇ ਕਿਸ਼ਤੀਆਂ ਵੀ ਜਿਹੜੀਆਂ ਮੁੱਲ ਲਈਆਂ, ਜਿਹਦੇ ਵਿੱਚ ਜਿੱਥੇ ਜ਼ਿਆਦਾ ਪਾਣੀ ਹੈ, ਜਿੱਥੇ ਜ਼ਿਆਦਾ ਹੜ੍ਹ ਹੈ, ਉੱਥੇ ਤੱਕ ਨਹੀਂ ਪਹੁੰਚ ਪਾਇਆ ਜਾ ਰਿਹਾ, ਉਹ ਕਿਸ਼ਤੀਆਂ ਦੇ ਵਿੱਚ ਜਾ ਕੇ ਅਨਾਜ, ਤੇ ਡੰਗਰਾਂ ਦਾ ਚਾਰਾ, ਤਰਪਾਲਾਂ, ਹੋਰ ਵੀ ਜਿਹੜੇ ਘਰ ਦੀ ਰਸਦ ਉਹ ਦਿੱਤੀ ਜਾ ਰਹੀ ਹੈ। ਤੇ ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਸੰਗਤਾਂ ਕੋਲ ਰਾਸ਼ਨ ਹਾਲੇ ਤੱਕ ਨਹੀਂ ਪਹੁੰਚਿਆ ਜਾਂ ਚਾਰਾ ਜਾਂ ਹੋਰ ਜਿਹੜੀਆਂ ਚੀਜ਼ਾਂ ਨਹੀਂ ਪਹੁੰਚੀਆਂ, ਉਹ ਮਹਾਂਪੁਰਸ਼ਾਂ ਨਾਲ ਆਪਣਾ 9890012202, 98।